ਨਹੀਂ, ਕਿਉਂ ਰੈਲੀ ਦਾ ਅਸਰ ਨਹੀਂ ਹੋਏਗਾ ਜੀ? ਤੁਸੀਂ ਮੈਨੂੰ ਇਹ ਦੱਸੋ, ਹਜ਼ਾਰਾਂ ਬੰਦੇ ਇਕੱਠੇ ਹੋਏ, ਜਦੋਂ ਹਜ਼ਾਰਾਂ ਬੰਦੇ ਇਕੱਠੇ ਹੁੰਦੇ ਨੇ, ਇੱਥੇ 10 ਬੰਦੇ ਇਕੱਠੇ ਹੋ ਜਾਣ ਉਹਦਾ ਅਸਰ ਸ਼ੁਰੂ ਹੋ ਜਾਂਦਾ, ਇੱਥੇ ਤੇ ਹਜ਼ਾਰਾਂ ਇਕੱਠੇ ਹੋਏ ਨੇ।
ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਬਾਜਵਾ ਸਾਹਿਬ?
ਲਾਅ ਐਂਡ ਆਰਡਰ ਨਾਂ ਦੀ ਤੇ ਚੀਜ਼ ਹੀ ਹੈ ਨਹੀਂ ਜੀ। ਜਿੱਥੇ ਆਪ ਦਾ ਇੱਕ ਸਰਪੰਚ ਬਲਟੋਏ ਦਾ ਦਿਨ ਦਿਹਾੜੇ 3 ਵਜੇ ਇੱਕ ਸ਼ਾਦੀ ਦੇ ਵਿੱਚ, ਜਿੱਥੇ ਉਹਨਾਂ ਦਾ ਬਲਟੋਏ ਦਾ ਐਮਐਲਏ ਵੀ ਹਾਜ਼ਰ ਸੀ, ਉਹਨੂੰ ਪੁਆਇੰਟ ਬਲੈਂਕ ਰੇਂਜ ਤੋਂ ਆ ਕੇ ਪਿਛਲੇ ਪਾਸਿਓਂ ਗੋਲੀ ਮਾਰ ਕੇ ਚਲੇ ਜਾਂਦੇ ਨੇ। ਲਾਅ ਐਂਡ ਆਰਡਰ ਇੱਥੇ ਕਿਹੜਾ ਜੀ? ਜੇ ਲਾਅ ਐਂਡ ਆਰਡਰ ਹੋਏ ਤਾਂ ਭਗਵੰਤ ਮਾਨ ਨੂੰ 1000 ਬੰਦਾ ਆਪਣੇ ਨਾਲ ਸਿਕਿਉਰਿਟੀ ਦਾ ਕੈਰੀ ਕਰਨ ਦੀ ਲੋੜ ਹੀ ਨਹੀਂ, 100 ਬੰਦਾ ਕੇਜਰੀਵਾਲ ਨੂੰ ਨਾਲ ਰੱਖਣ ਦੀ ਲੋੜ ਕੋਈ ਨਹੀਂ ਜੀ। ਇਹ ਤਾਂ ਕਹਿੰਦੇ ਸੀ ਕਿ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ੍ਹੇ। ਹੁਣ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਵੀ ਇੱਥੇ ਆ ਕੇ ਬਹਿ ਗਿਆ, ਸਿਸੋਦੀਆ ਵੀ ਇੱਥੇ ਆ ਕੇ ਬਹਿ ਗਿਆ, ਸਤਿੰਦਰ ਜੈਨ ਵੀ ਚੰਡੀਗੜ੍ਹ ਬਹਿ ਗਿਆ। ਪੰਜਾਬ ਦੀ ਵੱਡੇ ਪੈਮਾਨੇ ਤੇ ਲੁੱਟ ਕੀਤੀ ਜਾ ਰਹੀ ਜੀ।
ਜਿਹੜਾ ਭਗਵੰਤ ਮਾਨ ਨੂੰ 15 ਤਰੀਕ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਪੇਸ਼ ਹੋਣ ਲਈ ਗਿਆ, ਉਹ ਕਹਿੰਦੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ।
ਦੇਖੋ, ਮੇਰੀ ਇੱਕ ਸੁਣੋ, ਪੰਜਾਬੀ ਜਿੰਨੇ ਨੇ ਉਹ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਸਾਡੇ ਇੰਸਟੀਟਿਊਸ਼ਨਸ ਨੇ ਸਿੱਖਾਂ ਦੇ, ਉਹਨਾਂ ਦੀ ਸਾਰੇ ਕਦਰ ਕਰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਸਿੱਖ ਇੰਸਟੀਟਿਊਸ਼ਨਸ ਦੀ ਮਾਨ ਤੇ ਮਰਿਆਦਾ ਬਰਕਰਾਰ ਰਹਿਣੀ ਚਾਹੀਦੀ ਹੈ। ਮੈਂ ਇਹਨੂੰ ਕਹਿਣਾ ਚਾਹਾਂਗਾ, ਤੂੰ ਅੰਦਰ ਸਵਾਲ ਜਵਾਬ ਕੀ ਕਰਨਾ ਕੀ ਨਹੀਂ ਕਰਨਾ ਉਹ ਤੇ ਬਾਅਦ ਦੀ ਗੱਲ ਹੈ, ਪਹਿਲੇ ਪੰਜਾਬ ਦੇ ਲੋਕ ਪੁੱਛ ਰਹੇ ਨੇ ਜਿਹੜੀ ਤੁਸੀਂ ਪੰਜਾਬ 'ਚ ਲੁੱਟ ਕਰ ਰਹੇ ਹੋ ਭਗਵੰਤ ਮਾਨ ਜੀ, ਉਹਦਾ ਜਵਾਬ ਤੇ ਦੇ ਦਿਓ। ਤੁਹਾਡਾ ਕੇਜਰੀਵਾਲ ਕਹਿੰਦਾ 20,000 ਕਰੋੜ ਦੀ ਮਾਈਨਿੰਗ ਦੇ ਮੈਂ ਪੈਸੇ ਦਿਆ ਕਰੂੰਗਾ। ਪਿਛਲੇ 4 ਸਾਲ ਦੀ ਐਵਰੇਜ ਤੇ 300 ਕਰੋੜ ਆਈ ਹੈ ਤੇ 19,700 ਕਰੋੜ ਰੁਪਈਆ ਇੱਕ ਸਾਲ ਦਾ, ਜਿਹੜਾ 4 ਸਾਲਾਂ ਚੋਂ ਤਕਰੀਬਨ 80,000 ਕਰੋੜ ਰੁਪਈਆ ਬਣ ਜਾਂਦਾ, ਉਹ ਕਿੱਥੇ ਹੈ? ਅੱਛਾ, ਫਿਰ ਵੇਖੋ ਸ਼ਰਾਬ ਦਾ ਸਕੈਂਡਲ, ਜੇ ਚੋਂ ਤਕਰੀਬਨ 800 ਤੋਂ 1000 ਕਰੋੜ ਰੁਪਈਆ ਇਹ ਆਪ ਦੀ ਸਰਕਾਰ ਕੱਢਦੀ ਹੈ। ਉਹ CBI ਨੇ ਉਹਦੇ ਅਗੇਂਸਟ ਇੱਕ ਬਹੁਤ ਵੱਡੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਹਰਪਾਲ ਚੀਮਾ ਵੀ ਇਹਦੇ ਬਿਆਨ ਲਏ ਗਏ, ਚੀਫ ਸੈਕਟਰੀ ਪੰਜਾਬ ਦੇ ਬਿਆਨ ਲਏ ਗਏ, ਜਿਹੜਾ ਕਮਿਸ਼ਨਰ ਐਕਸਾਈਜ਼ ਸੀ ਰੂਜ਼ਮ ਉਹਦੇ ਬਿਆਨ ਲਏ ਗਏ ਨੇ। ਅਜੇ ਤੱਕ BJP ਨੇ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ? ਤੁਸੀਂ ਮੈਨੂੰ ਤੁਹਾਨੂੰ ਨਹੀਂ ਜਾਪਦਾ ਕਿ ਬੀ ਟੀਮ ਹੈ ਆਪ ਜੀ? ਜੋ ਕੁਝ ਅੱਜ ਪੰਜਾਬ 'ਚ ਹੋ ਰਿਹਾ, ਸਾਡੇ ਇੰਸਟੀਟਿਊਸ਼ਨਸ ਨੂੰ ਵੀ ਜੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਿੱਧੀਆਂ ਡਾਇਰੈਕਸ਼ਨਸ ਭਗਵੰਤ ਮਾਨ ਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਆ ਰਹੀਆਂ ਦਿੱਲੀ ਤੋਂ।
ਬਾਜਵਾ ਸਾਹਿਬ,
ਆ ਨਰੇਗਾ ਦੇ ਵਿੱਚ ਵੇਖੋ, ਮੈਂ ਸਿੱਧੀ ਉੱਥੇ ਵਿਧਾਨ ਸਭਾ 'ਚ ਉਹਨੂੰ ਗੱਲ ਕਹੀ ਸੀ, ਜੇ 60-40 ਦੀ ਰੇਸ਼ੋ ਕਰ ਵੀ ਦਿੱਤੀ ਮੋਦੀ ਨੇ, 2000 ਕਰੋੜ ਦਾ ਕੰਮ ਕਰਨਾ, ਤੁਸੀਂ ਬਜਟ ਦੇ ਵਿੱਚ ਪ੍ਰੋਵੀਜ਼ਨ ਕਰ ਦਿਓ ਕਿ ਜਿੰਨੇ ਪੈਸਿਆਂ ਦੀ ਲੋੜ ਹੈ, 500 ਕਰੋੜ ਹੋਏਗਾ, 600 ਕਰੋੜ ਹੋਏਗਾ, 700, ਅਸੀਂ ਬਜਟ 'ਚੋਂ ਦਾਂਗੇ। ਜੇ ਮਸ਼ਹੂਰੀਆਂ 'ਚ 1000 ਕਰੋੜ ਖਰਚ ਕਰ ਸਕਦੇ ਹੋ, ਲੋਕ ਤੇ ਦੁਖੀ ਹੋ ਗਏ ਭਗਵੰਤ ਨੂੰ ਤੇ ਕੇਜਰੀਵਾਲ ਦਾ ਮੂੰਹ ਵੇਖ ਕੇ। ਇਹਨਾਂ ਦਾ ਸਵੇਰੋ ਸਵੇਰ ਮੂੰਹ ਵੇਖ ਲਓ ਤੇ ਦਿਹਾੜੀ ਕਿਸੇ ਦੀ ਚੰਗੀ ਲੰਘਦੀ ਨਹੀਂ ਜੀ।
ਤੇ ਘੱਟ ਤੋਂ ਘੱਟ ਤੁਸੀਂ ਉਹ 1000 ਕਰੋੜ ਦੀ ਜਗ੍ਹਾ ਤੇ 200 ਕਰੋੜ ਮਸ਼ਹੂਰੀਆਂ ਤੇ ਰੱਖ ਲਓ ਤੇ 800 ਕਰੋੜ ਮਨਰੇਗਾ ਦੇ ਵਰਕਰਾਂ ਨੂੰ ਦੇ ਦਿਓ ਤੇ ਸਾਰਿਆਂ ਦਾ ਕੰਮ ਸੌਰ ਜੇ। ਇਹਨਾਂ ਦੀ ਸ਼ਕਲ ਵੇਖ ਵੇਖ ਕੇ ਹਰ ਪਿੰਡ ਦੇ ਵਿੱਚ ਤੁਹਾਨੂੰ ਪਤਾ ਪੁਰਾਣੇ ਵਕਤ ਦੇ ਵਿੱਚ ਕੁਝ ਲੋਕ ਇਹੋ ਜਿਹੇ ਹੁੰਦੇ ਸੀ, ਜੇ ਕਿਸੇ ਦੇ ਮੱਥੇ ਲੱਗ ਜਾਂਦੇ ਸੀ ਉਹ ਕਹਿੰਦੇ ਯਾਰ ਇਹ ਸਵੇਰੇ ਮੱਥੇ ਲੱਗ ਗਿਆ, ਦਿਹਾੜੀ ਆਪਣੀ ਚੰਗੀ ਨਹੀਂ ਟੱਪਣੀ। ਜਦੋਂ ਭਗਵੰਤ ਮਾਨ ਦੇ ਦਰਸ਼ਨ, ਭਾਵੇਂ ਬੱਸ ਸਟੈਂਡ ਤੇ ਤੁਰ ਜਾਓ, ਭਾਵੇਂ ਏਅਰਪੋਰਟ ਤੇ ਤੁਰ ਜਾਓ, ਭਾਵੇਂ ਵਾਸ਼ਰੂਮ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਾਸ਼ਰੂਮ ਬਣੇ ਨੇ, ਵਾਸ਼ਰੂਮ ਕਰਨ ਵੀ ਦਰਵਾਜ਼ਾ ਖੋਲੋ ਤਾਂ ਸਾਹਮਣੇ ਇਹ ਖਲੋਤਾ ਹੁੰਦਾ। ਹੁਣ ਦੱਸੋ ਕਿਸੇ ਜਗ੍ਹਾ ਤੇ ਛੱਡ ਦਿਆ ਕਰੇ। ਹੁਣ ਮੈਨੂੰ ਜਿੱਥੇ ਵਾਸ਼ਰੂਮ ਹੋ ਰਿਹਾ ਉੱਥੇ ਵੀ ਸਾਹਮਣੇ ਖਲੋਤਾ ਹੈ ਜੀ। ਉਹ ਦੱਸੋ ਬੰਦੇ ਉੱਥੇ ਕਰਨ ਕੀ ਜੀ? ਥੋੜਾ ਜਿਹਾ ਕੋਈ ਸ਼ਰਮ ਹਯਾ ਕਰਨ, ਬੰਦ ਕਰਨ ਇਸ ਕੰਮ ਨੂੰ। ਕੋਈ ਦੱਸੇ ਤਾਂ ਸਹੀ ਪੰਜਾਬ ਦਾ ਕਰਜ਼ਾ। ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਈਆ ਕਰਜ਼ਾ ਨਹੀਂ ਚੁੱਕੂੰਗਾ। ਪਿਛਲੀਆਂ 75 ਸਾਲ ਦੀਆਂ ਸਰਕਾਰਾਂ ਨੇ ਕਰਜ਼ਾ ਚੁੱਕਿਆ 2,60,000 ਕਰੋੜ, ਅੱਜ ਹੋ ਗਿਆ 4,25,000 ਕਰੋੜ, ਤੇ ਜਿੱਦਾਂ ਤੱਕ ਇਹ ਗਲੋਂ ਲਹਿਣੇ ਨੇ 5 ਲੱਖ ਕਰੋੜ ਹੋ ਜਾਣਾ। ਤੇ ਮੈਨੂੰ ਦੱਸੋ ਕਿਹੜੀ ਕੋਈ ਦੇ ਕੇ ਕੀ ਚੱਲੇ ਨੇ? ਮੈਂ ਤੇ ਪੰਜਾਬੀਆਂ ਨੂੰ ਬੇਨਤੀ ਕਰਨੀ ਹੈ, ਇਕੱਠੇ ਹੋਵੋ, ਆਪਣੇ ਕਮਰ ਕੱਸੇ ਕਰੋ। ਜੇ ਕਿਸਾਨੀ ਬਚਾਣੀ ਹੈ, ਖੇਤ ਮਜ਼ਦੂਰੀ ਬਚਾਣੀ ਹੈ, ਸਰਕਾਰੀ ਕਰਮਚਾਰੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਬੜਾ ਚਾਅ ਸੀ ਜਿੱਦਣ ਪਹਿਲੀ ਵਾਰ ਇਹ ਚੀਫ ਮਿਨਿਸਟਰ ਬਣਿਆ ਤੇ ਕਈ ਕੁਇੰਟਲ ਫੁੱਲ ਉੱਤੋਂ ਸੁੱਟੇ ਸੀ ਉਹਨਾਂ ਸੈਕਟਰੀਏਟ ਤੋਂ ਇਹਦੇ ਉੱਤੇ, ਤੇ ਉਹ ਫੁੱਲ ਥੱਲੋਂ ਤੱਕ ਆਂਦੇ ਆਂਦੇ ਸਾਰੇ ਸੁੱਕ ਗਏ ਨੇ। 17% ਅਜੇ ਤੱਕ ਡੀਏ ਨਹੀਂ ਦਿੱਤਾ 4 ਸਾਲਾਂ ਦਾ, ਪੈਨਸ਼ਨਰਸ ਨੂੰ ਪੈਨਸ਼ਨ ਨਹੀਂ ਦਿੱਤੀ, ਓਲਡ ਪੈਨਸ਼ਨ ਸਕੀਮ ਅਨਾਉਂਸ ਕਰਕੇ ਨੋਟੀਫਾਈ ਕਰਕੇ ਅਜੇ ਤੱਕ ਇੰਪਲੀਮੈਂਟ ਨਹੀਂ ਕੀਤੀ। ਟੋਟਲ ਫਰਾਡ ਨੇ, ਝੂਠੇ ਨੇ, ਅਰਬਨ ਨੈਕਸਲਸ ਨੇ। ਐਂਡ ਮੈਂ ਭਗਵੰਤ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਆ ਗਈ, ਭਗਵੰਤ ਮਾਨ ਜੀ ਸਾਰਿਆਂ ਨੂੰ ਪਹਿਲੇ ਤੁਹਾਨੂੰ ਕਟਹਿਰੇ 'ਚ ਖਿਲਾਰਾਂਗੇ। ਜਿੰਨੀ ਕੀਤੀ ਲੁੱਟ, ਭਾਵੇਂ ਸ਼ਰਾਬ ਦੇ ਵਿੱਚ, ਭਾਵੇਂ ਜਾਇਦਾਦਾਂ ਦੇ ਵਿੱਚ, ਭਾਵੇਂ ਆ ਰੇਤ ਦੀ ਹੈ, ਦਰਿਆਵਾਂ ਦੀ ਹੈ, ਇਹਦੀ ਕੀਮਤ ਤੈਨੂੰ ਅਦਾ ਕਰਨੀ ਪਏਗੀ। ਆ ਹੁਣ ਤੁਸੀਂ ਵੇਖ ਹੀ ਰਹੇ ਹੋ ਸਾਰਾ ਕੁਝ ਜੋ ਤੁਹਾਡੇ ਸਾਹਮਣੇ ਹੋ ਰਿਹਾ। ਜ਼ਹਿਰ ਖਾਣ ਨੂੰ ਪੈਸੇ ਨਹੀਂ, ਸਾਰਾ ਕੁਝ ਆਪਣੀ ਉਹਨਾਂ ਤੇ ਲਾਈ ਜਾਂਦਾ, ਆਪਣੀਆਂ ਮਸ਼ਹੂਰੀਆਂ ਤੇ।
ਬਾਜਵਾ ਸਾਹਿਬ, ਚੰਨੀ ਜੀ ਨਹੀਂ ਦਿਖਾਈ ਦੇ ਰਹੇ
ਚੰਨੀ ਸਾਹਿਬ ਨਜ਼ਰ ਨਹੀਂ ਆਏ ਅੱਜ।
ਹਾਂਜੀ
ਅੱਜ,
ਚੰਨੀ ਜੀ ਨਹੀਂ ਆਏ ਨਜ਼ਰ ਆਏ।
ਹਾਂਜੀ,
ਚੰਨੀ ਜੀ ਨਹੀਂ ਦਿਖਾਈ ਦੇ ਰਹੇ।
ਚੰਨੀ ਜੀ ਨਹੀਂ ਨਜ਼ਰ ਆਏ ਅੱਜ ਦੀ ਇਸ ਰੈਲੀ 'ਚ।
ਚੰਨੀ ਜੀ ਨਹੀਂ ਆਏ, ਉਹ ਤਾਂ ਫਿਰ ਚੰਨੀ ਜੀ ਦੱਸਣਗੇ ਤੁਹਾਨੂੰ, ਮੈਂ ਉਹਦਾ ਜਵਾਬ ਕੀ ਦੇ ਸਕਦਾ।
ਹਾਂਜੀ। ਨਹੀਂ ਸਰ, ਤੁਸੀਂ ਤਾਂ
ਸਾਰੇ ਆਏ ਨੇ, ਚੰਨੀ ਜੀ ਇੱਥੇ ਨਹੀਂ ਆਏ, ਸੰਗਰੂਰ ਆ ਜਾਣਗੇ, ਸਾਰੀ ਜਗ੍ਹਾ ਤੇ।
ਬਾਜਵਾ ਸਾਹਿਬ ਇੱਕ ਨਾ
ਛੋਟੇ ਵੀਰ, ਹੁਣ ਪਿਛਲੀਆਂ ਰੈਲੀਆਂ ਵਿੱਚ ਜਿਹੜੇ ਲੀਡਰ ਸੀ ਉਹ ਅੱਜ ਨਹੀਂ ਆਏ, ਜਿਹੜੇ ਅੱਜ ਨੇ ਉਹ ਕੱਲ੍ਹ ਸ਼ਾਇਦ ਨਾ ਆਉਣ। ਤੇ ਵੇਖੋ ਇਸ ਟਾਈਮ ਜਿਹੜੀਆਂ ਵੱਡੀ ਜ਼ਿੰਮੇਵਾਰੀਆਂ ਨੇ, ਵੱਡੀ ਜ਼ਿੰਮੇਵਾਰੀ ਇੱਕ ਤੇ ਪ੍ਰਧਾਨ ਦੀ ਹੁੰਦੀ ਹੈ, ਇੱਕ CLP ਦੀ ਹੁੰਦੀ ਹੈ ਪਾਰਟੀ ਵੱਲੋਂ, ਉਹ ਦੋਨੋਂ ਜਾਣੇ ਹਰ ਜਗ੍ਹਾ ਹੈ ਨੇ, ਬਾਕੀ ਜ਼ਿਲ੍ਹਾ ਛੱਡ ਛੱਡ ਆਈ ਜਾਂਦੇ ਨੇ, ਸਾਰੇ ਆਣਗੇ, ਸਾਰੇ ਪਹੁੰਚਣਗੇ।
ਬਾਜਵਾ ਸਾਹਿਬ, ਅੱਜ ਦੀ ਰੈਲੀ ਵਿੱਚ ਕੋਈ ਵੱਡਾ ਫੈਸਲਾ ਲਿੱਤਾ ਗਿਆ ਕਿ ਅਗਰ
ਵੱਡਾ ਫੈਸਲਾ ਇਹ ਲਿਆ ਗਿਆ ਕਿ ਗੈਂਗਸਟਰਸ, ਇੱਕ ਸਰਕਾਰ ਆਉਣ ਤੇ ਕਾਂਗਰਸ ਦੀ ਸਰਕਾਰ ਆਈ, ਮਹੀਨੇ ਬਾਅਦ ਕੋਈ ਗੋਲੀ ਦਾ ਖੜਾਕ ਪੰਜਾਬ ਨਹੀਂ ਸੁਣੇਗੀ। ਇਹ ਸਾਰਿਆਂ ਨੂੰ ਵੱਡਾ, ਸਾਰਿਆਂ ਨੂੰ ਪਹਿਲੇ ਗੈਂਗਸਟਰਿਜ਼ਮ, ਜਿਸ ਤਰ੍ਹਾਂ ਅਸੀਂ ਅੱਤਵਾਦ ਖਤਮ ਕੀਤਾ ਸੀ, ਇਸ ਤਰ੍ਹਾਂ ਹੀ ਗੈਂਗਸਟਰਿਜ਼ਮ ਖਤਮ ਕਰਾਂਗੇ। ਇਹ ਸਾਡਾ ਸਾਰਿਆਂ ਨੂੰ ਵੱਡਾ। ਤੇ ਅੱਜ ਪੰਜਾਬੀ ਚਾਹੁੰਦੇ ਅਮਨ ਸ਼ਾਂਤੀ ਨੇ ਜੀ।
ਸਾਰਿਆਂ ਨਾਲੋਂ ਵੱਡਾ ਮੁੱਦਾ ਹੀ ਪੰਜਾਬ ਦਾ ਇਹ ਹੈ, ਅਮਨ ਸ਼ਾਂਤੀ ਹੋਏਗੀ ਤੇ ਕਾਰੋਬਾਰ ਚੱਲੇਗਾ, ਕਾਰੋਬਾਰ ਚੱਲੇਗਾ ਤੇ ਰੋਟੀ ਪਾਣੀ ਕਿਸੇ ਨੂੰ ਮਿਲੇਗੀ ਜੀ। ਸਾਰਿਆਂ ਨਾਲੋਂ ਵੱਡਾ ਫੈਸਲਾ ਸਾਡਾ ਨਾਲ ਇਹ ਮਨਰੇਗਾ ਦੀ ਜਿਹੜੀ ਇਹ ਸਕੀਮ ਹੈ, ਪੰਜਾਬ ਕਾਂਗਰਸ ਇਹ ਬੰਦ ਨਹੀਂ ਕਰੇਗੀ। ਜਿੱਦਣ ਅਸੀਂ ਆਵਾਂਗੇ, ਅਸੀਂ ਇਹਦੇ ਬਜਟ ਦੇ ਵਿੱਚ ਪ੍ਰੋਵੀਜ਼ਨ ਕਰਾਂਗੇ। ਸਾਨੂੰ 400 ਕਰੋੜ ਚਾਹੀਦਾ ਹੋਏ, 500 ਕਰੋੜ ਚਾਹੀਦਾ, 600 ਕਰੋੜ, ਗਵਰਨਮੈਂਟ ਆਫ ਪੰਜਾਬ ਆਪਣੇ ਬਜਟ ਚੋਂ ਪ੍ਰੋਵਾਈਡ ਕਰੇਗੀ 40%। ਅਸੀਂ ਹੱਕ ਨਹੀਂ ਮਾਰਨ ਦੇਵਾਂਗੇ। ਬੀਬੀ ਸੋਨੀਆ ਗਾਂਧੀ ਦਾ ਤੇ ਡਾਕਟਰ ਮਨਮੋਹਨ ਸਿੰਘ ਦਾ ਸੁਪਨਾ ਜਿਹੜਾ 20 ਸਾਲ ਪਹਿਲੇ ਦਾ ਕਿ ਅਸੀਂ ਹਰ ਘਰ 'ਚ ਰੋਟੀ ਦੇਣੀ, ਹਰ ਘਰ 'ਚ ਕੰਮ ਦੇਣਾ, ਸੌਰੀ, ਰਾਈਟ ਟੂ ਵਰਕ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ, ਉਹ ਅਸੀਂ ਕੋਈ ਵੀ ਸੈਂਟਰ ਦੀ ਸਕੀਮ ਕਾਂਗਰਸ ਦੇ ਵੇਲੇ ਦੀ ਬੰਦ ਨਹੀਂ ਹੋਣ ਦੇਵਾਂਗੇ। ਇਹ ਸਾਡਾ ਸਾਰਿਆਂ ਨਾਲੋਂ ਵੱਡਾ ਫੈਸਲਾ ਹੈ।
ਬਾਜਵਾ ਸਾਹਿਬ, ਇੱਕ ਉਹ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਿਆਨ ਆਇਆ ਸੀਗਾ ਪਿੱਛੇ, ਸੁਣਿਆ ਹੋਣਾ, ਉਹ ਕਹਿੰਦੇ ਭਾਜਪਾ ਜਿਹੜਾ ਮੇਰੇ ਤੋਂ ਪੁੱਛ ਕੇ ਕੋਈ ਕੰਮ ਨਹੀਂ ਕਰਦੀ। ਜੇ ਅਗਰ ਉਹ ਕਾਂਗਰਸ ਦੇ ਵਿੱਚ ਆਉਂਦੇ ਆ ਤਾਂ ਤੁਹਾਡਾ ਉਹਨਾਂ ਦਾ ਸਵਾਗਤ ਕੀਤਾ ਜਾਏਗਾ?
ਮੇਰੀ ਬੇਨਤੀ ਸੁਣੋ, ਜਿਹੜੀ ਗੱਲ ਦੀ ਰੈਲੀਵੈਂਸੀ ਹੈ ਨਹੀਂ, ਨਾ ਕੈਪਟਨ ਅਮਰਿੰਦਰ ਸਿੰਘ ਕਾਂਗਰਸ 'ਚ ਨੇ, ਨਾ ਉਹਨਾਂ ਨੇ ਇੱਧਰ ਕਿਤੇ ਆਣਾ, ਨਾ ਇੱਥੇ ਕੋਈ ਬਹੁਤੀ ਜਗ੍ਹਾ ਹੈ ਜੀ। ਕਾਂਗਰਸ ਦੀ ਬੱਸ ਤੇ ਪਹਿਲੀ ਬੜੀ ਫੁੱਲ ਹੈ। ਹਾਂਜੀ।